ਦੇਖੋ, ਜਿਹੜੀ ਗੱਲ ਸਾਡੇ ਪਾਰਟੀ ਅਧਿਅਕਸ਼ ਰਾਜਾ ਵੜਿੰਗ ਜੀ ਨੇ ਕਹੀ ਹੈ, ਉਹ ਮੈਂ ਕਹਿਣਾ ਚਾਹੁੰਦਾ ਕਿ ਨਿਰਾ ਪੰਜਾਬ ਨੂੰ ਹੀ ਨਹੀਂ, ਨਿਰਾ ਹਿੰਦੁਸਤਾਨ ਨੂੰ ਨਹੀਂ, ਦੁਨੀਆ ਭਰ ਜੇ ਇਮਾਨਦਾਰੀ ਨਾਲ ਗੱਲ ਕਹੀਏ ਤੇ he was Einstein of economics।
ਅਰੇ ਨੀਚੇ ਕਰੋ ਨਾ ਯਾਰ ਇਹ।
ਉਹਨਾਂ ਦਾ ਅਸਰ ਨਿਰਾ ਹਿੰਦੁਸਤਾਨ ਤੱਕ ਹੀ ਨਹੀਂ ਰਿਹਾ। ਤੁਸੀਂ ਹੈਰਾਨ ਹੋਵੋਗੇ ਕਿ ਅਮਰੀਕਨ ਪ੍ਰੈਜ਼ੀਡੈਂਟ ਬਾਰਕ ਓਬਾਮਾ ਸਾਹਿਬ ਇਹ ਕਹਿੰਦੇ ਸੀ ਕਿ ਜਦੋਂ ਵੀ ਅਮਰੀਕਾ ਦੇ ਵਿੱਚ ਇਕਨੋਮੀ ਕੋਈ ਡਾਊਨਟਰਨ ਆਉਂਦਾ ਸੀ ਜਾਂ ਮੈਨੂੰ ਕੋਈ ਪ੍ਰੋਬਲਮ ਆਉਂਦੀ, ਮੈਂ ਸਿੱਧਾ ਫੋਨ ਚੁੱਕ ਕੇ ਆਪਣੇ ਗੁਰੂ ਨੂੰ ਫੋਨ ਕਰਦਾ। ਇਕਨੋਮਿਕ ਗੁਰੂ ਉਹਨਾਂ ਦੇ ਡਾਕਟਰ ਮਨਮੋਹਨ ਸਿੰਘ ਸਨ। ਇਸ ਤੋਂ ਵੱਡਾ ਹੋਰ ਇੱਜ਼ਤ, ਮਾਨ ਤੇ ਸਨਮਾਨ ਕੀ ਹੋ ਸਕਦਾ? ਅੱਜ ਦੇ ਯੁੱਗ ਦੇ ਵਿੱਚ ਮਾਵਾਂ ਸੌ ਸਾਲ ਬਾਅਦ ਇਹੋ ਜਿਹਾ ਪੁੱਤਰ ਜੰਮਦੀ। ਇਮਾਨਦਾਰੀ ਕਾਰਨ ਜਾਣੇ ਜਾਂਦੇ ਸੀ, ਸਾਦਗੀ ਕਾਰਨ ਜਾਣੇ ਜਾਂਦੇ ਸੀ। ਦਾਸ ਨੂੰ ਦੋ ਵਾਰ ਮੌਕਾ ਮਿਲਿਆ, ਦੋ ਹਜ਼ਾਰ ਨੌ ਤੋਂ ਲੈ ਕੇ ਚੌਦਾਂ ਤੱਕ ਜਦੋਂ ਇਹ ਪ੍ਰਧਾਨ ਮੰਤਰੀ ਸਨ ਇਹਨਾਂ ਨਾਲ ਕੰਮ ਕਰਨ ਦਾ, ਫਿਰ ਚੌਦਾਂ ਤੋਂ ਲੈ ਕੇ ਬਾਈ ਤੱਕ ਰਾਜ ਸਭਾ। ਗ੍ਰੇਟ ਮੈਨ, ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਸਾਡਿਆਂ ਨੇ, ਐਂਡ ਆਫ ਐਨ ਐਰਾ। ਇਸ ਕਿਸਮ ਦੇ ਆਦਮੀ ਜਿਹੜੇ ਕੰਪਲੀਟ ਡੈਮੋਕ੍ਰੇਸੀ ਤੇ ਸੈਕੂਲਰਿਜ਼ਮ ਚ ਫੇਥ ਰੱਖਣ ਵਾਲੇ ਸੀ, ਇਹੋ ਜਿਹੇ ਬਹੁਤ ਘੱਟ। ਉਹ ਜਿਹੜਾ ਇੱਕ ਐਰਾ ਹੈ ਸੀ ਇਮਾਨਦਾਰੀ ਦਾ, ਦੇਸ਼ ਭਗਤੀ ਦਾ, ਓਵਰ ਹੋ ਗਿਆ। ਸੋ ਬਹੁਤ ਭਾਰੀ ਲਾਸ ਹੈ ਫੈਮਿਲੀ ਵਾਸਤੇ ਵੀ, ਵਿਸ਼ੇਸ਼ ਤੌਰ ਪੰਜਾਬ ਵਾਸਤੇ, because ਸਾਡੇ ਗੁਰੂਆਂ ਦੀ ਸਹੀ ਜਿਹੜੀ ਇੱਕ ਉਹਨਾਂ ਦੀ ਟੀਚਿੰਗਸ ਹੈ ਨੇ ਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਲੋ। ਕਦੀ ਵਿਤਕਰਾ ਨਹੀਂ ਰੱਖਿਆ, ਕਦੀ ਅਮੀਰ ਚ ਨਹੀਂ ਰੱਖਿਆ, ਕਦੀ ਗਰੀਬ ਚ ਨਹੀਂ ਰੱਖਿਆ, ਕਦੀ ਧਰਮਾਂ ਚ ਵਿਤਕਰਾ ਨਹੀਂ ਰੱਖਿਆ, ਕਦੀ ਕਮਿਊਨਿਟੀਜ਼ ਤੇ ਕਾਸਟ ਚ ਵਿਤਕਰਾ ਨਹੀਂ ਪਾਇਆ। ਸੋ ਇਹੀ ਸਾਰਿਆਂ ਨਾਲੋਂ ਵੱਡੀ ਲੈਗੇਸੀ ਹੈ ਤੇ ਪਰਮਾਤਮਾ ਦੇ ਚਰਨਾਂ 'ਚ ਜਿਸ ਇਹਨਾਂ ਕਿਹਾ, ਅਸੀਂ ਅਰਦਾਸ ਕਰਦੇ ਹਾਂ ਐਡੀ ਪਵਿੱਤਰ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।